ਗੁੰਡਾਗਰਦੀ ਦੇਖੋ ਜੀ ਪੁਲਿਸ ਦੀ, ਕਿ ਵਰਦੀਆਂ ਦੇ ਚਲਾਨ ਇੰਨੇ ਕੱਟ ਰਹੀ ਹੈ ਕਿ ਮਤਲਬ ਕਿ ਸਾਡੇ ਡਰਾਈਵਰ ਭਰਾ, ਇੱਕ ਆਹ ਦੇਖੋ ਜੀ, ਆਹ ਮੁੰਡਾ ਹੈਗਾ ਜੀ, ਸਾਡਾ ਮੈਂਬਰ ਹੈਗਾ। ਹੁਣ ਦੱਸੋ ਜੀ, ਇਹਦੀ ਵਰਦੀ 'ਚ ਕੀ ਕਮੀ ਹੈ? ਇਹ ਐਵੇਂ ਹੀ ਆਪਣੀ ਨੇਮ ਪਲੇਟ ਲਗਾ ਕੇ ਰੱਖਦਾ, ਐਵੇਂ ਹੀ ਵਰਦੀ ਪਾ ਕੇ ਰੱਖਦਾ, ਸਭ ਕੁਝ ਕਰਦਾ। ਇਹਦਾ ਪਰਸੋਂ 43 ਸੈਕਟਰ ਦੇ ਅੰਦਰ ਕੋਈ ਸਰਦਾਰ ਜੀ ਸੀਗੇ ਟ੍ਰੈਫਿਕ ਵਾਲੇ, ਉਹ ਇਹਨੂੰ ਵਿਚਾਰੇ ਨੂੰ ਰੋਕ ਕੇ ਇਹਦਾ ਚਲਾਨ ਕੱਟਤਾ। ਉਹਦੀ ਗਲਤੀ ਕੱਢੀ ਹੈ ਜੀ, ਲੁੱਪੀਆਂ ਨਹੀਂ ਹੈਗੀਆਂ ਤੇਰੀਆਂ।
ਅਸੀਂ ਡੀਐਸਪੀ ਹੈ ਇਹ ਡੀਐਸਪੀ ਇਹ ਡੀਐਸਪੀ ਹੈ ਕੋਈ, ਇਹ ਐਸਐਸਪੀ ਹੈ ਕੋਈ, ਕੋਈ ਸਬ ਇੰਸਪੈਕਟਰ ਹੈ?
ਅੱਛਾ, ਉਹ ਕਹਿੰਦੇ ਵੀ ਮੋਢਿਆਂ ਦੇ ਉੱਤੇ ਉਹ ਨਹੀਂ ਲੱਗੇ।
ਇਹਦੇ ਕੋਈ ਫੀਤੀ ਸਟਾਰ ਲਾਉਣੇ ਆ ਤੁਸੀਂ ਇਹਦੇ ਤੇ?
ਦੀ ਨਾ ਸਾਡੇ ਕੋਲ ਬਕਾਇਦਾ ਵੀਡੀਓ ਹੈਗੀ ਹੈ। ਇਸ ਵਿਚਾਰੇ ਨੇ ਕਿਹਾ ਵੀ ਮੇਰਾ ਚਲਾਨ ਕਾਹਦੇ ਕੱਟ ਰਹੇ ਹੋ ਤੁਸੀਂ? ਉਹਨਾਂ ਕੋਲ ਕੋਈ ਚਲਾਨ ਕੱਟਣ ਦਾ ਮੁੱਦਾ ਨਹੀਂ ਸੀਗਾ, ਉਹਨਾਂ ਨੇ ਫੀਤੀਆਂ ਕਹਿਤੀਆਂ ਜੀ।
ਹੁਣ ਬੰਦਾ ਡਰਾਈਵਰ ਕੀ ਬੋਲ ਰਿਹਾ?
ਸਾਰਾ ਕੁਝ ਹੈਗਾ, ਕਾਗਜ਼ ਪੱਤਰ ਪੂਰੇ ਮੇਰੇ, ਸਾਰਾ ਕੁਝ ਹੈਗਾ ਹੈ। ਮੈਂ ਦਿਖਾ ਕਿਉਂ ਰਿਹਾ? ਮੈਨੂੰ ਰੋਕਿਆ ਕਿਹੜੀ ਗੱਲ, ਮੈਨੂੰ ਦੱਸੋ ਜੀ।
ਉਸੀ ਟਾਈਮ ਇੱਕ ਪ੍ਰਾਈਵੇਟ ਨੰਬਰ ਬਾਈਕ ਆਂਦੀ ਹੈ, ਉਸ ਆਪਣਾ 43 ਸੈਕਟਰ ਤੇ ਵਕੀਲ ਨਿਕਲਦੇ ਆ ਤੇ ਉਹਨਾਂ ਨੇ ਬਾਈਕ ਕਰੀ ਸੀਗੀ। ਇਹਨਾਂ ਨੇ ਉਹਨੂੰ ਦਿਖਾਇਆ ਵੀ ਇਸਕਾ ਚਲਾਨ ਕਰੋ, ਜੋ ਇਹ ਵਾਈਟ ਪਲੇਟ ਮੋਟਰਸਾਈਕਲ ਜਾ ਰਹੀ ਹੈ, ਇਹ ਟੈਕਸੀ ਮੇਂ ਕਹਾਂ ਅਲਾਊਡ ਹੈ, ਕਿ ਇਸਕਾ ਚਲਾਨ ਕਰੋ। ਉਸ ਟਾਈਮ ਸ਼ੇਰ ਸਿੰਘ ਜੀ ਕਹਿੰਦੇ ਕਿ ਸਾਡੇ ਕੋਲ ਰਾਈਟ ਨਹੀਂ ਹੈਗਾ ਜੀ ਚਲਾਨ ਕਰਨ ਦਾ।
ਮੈਂ ਆਪਣੀ ਗੱਡੀ ਦਾ ਓਨਰ ਆ, ਆ ਬਾਈਕ ਵਾਈਟ ਪਲੇਟਾਂ ਤੇ ਘੁੰਮ ਰਹੀਆਂ, ਉਹ ਤਾਂ ਅਸੀਂ ਰੋਕ ਨਹੀਂ ਰਹੇ।
ਜਿਹੜੀ ਪੀਲੀ ਪਲੇਟ ਹੈ ਉਹ ਤਾਂ ਪਤਾ ਨਹੀਂ ਟੈਕਸੀ ਹੈ, ਤੇ ਜਿਹੜਾ ਇਹਦਾ ਚਲਾਊਗਾ ਉਹ ਡਰਾਈਵਰ ਹੈ ਜਾਂ ਮਾਲਕ ਉਹਦੇ ਵਿੱਚ, ਤੇ ਉਹਦੇ 'ਚ ਪ੍ਰਸ਼ਾਸਨ ਨੂੰ ਦਿੱਕਤ ਕੀ ਹੈ ਜੇ ਇਹਨੇ ਵਰਦੀ ਨਹੀਂ ਵੀ ਪਾਈ?
ਅਸੀਂ ਫੈਮਿਲੀ ਨਾਲ ਮੈਂ ਘੁੰਮਣ ਆਇਆ, ਤੁਸੀਂ ਸਾਨੂੰ ਰੋਕ ਰਹੇ ਹੋ। ਆਹ ਦੇਖੋ, ਆਹ ਦੇਖੋ, ਉਹ ਵਕੀਲ ਸਾਹਿਬ ਨੇ ਵਾਈਟ ਪਲੇਟ ਤੇ ਕਰੀ, ਦੇਖੋ ਉਹ ਜਾ ਰਿਹਾ ਵਾਈਟ ਪਲੇਟ ਤੇ, ਉਹ ਵਾਈਟ ਪਲੇਟ ਤੇ ਦੇਖੋ ਜਾ ਰਿਹਾ, ਤੇ ਆਹ ਯੈਲੋ ਪਲੇਟ ਨੂੰ ਰੋਕ ਰਹੇ ਨੇ।
ਮੈਂ ਆਪਦੇ ਪਰਿਵਾਰ ਨਾਲ ਵਰਦੀ ਪਾ ਕੇ ਜਾਵਾਂ, ਨੇਮ ਪਲੇਟ ਲਾ ਕੇ ਜਾਵਾਂ, ਮੈਂ ਡਰਾਈਵਰ ਹਾਂ ਉਹਨਾਂ ਦਾ। ਕਹਿੰਦੇ ਲੈ ਨਹੀਂ, ਤੁਸੀਂ ਪੀਲੀ ਪਲੇਟ 'ਤੇ ਬੈਠੇ ਹੋ ਨਾ, ਵਰਦੀ ਪਾ ਕੇ ਹੀ ਜਾਓਗੇ, ਚਾਹੇ ਤੁਸੀਂ ਕਿਸੇ ਦੇ ਭੋਗ ਤੇ ਜਾ ਰਹੇ ਹੋ, ਕਿਸੇ ਰਿਸ਼ਤੇਦਾਰ ਦੇ ਫੰਕਸ਼ਨ ਜਾ ਰਹੇ ਹੋ ਜਾਂ ਫੈਮਿਲੀ ਨਾਲ ਜਾ ਰਹੇ ਹੋ।
ਅਸੀਂ ਬਸ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਜੀ, ਜੇ ਉਹ ਆਪਣੀ ਇਹ ਚਲਾਨ ਕੱਟਣਾ ਬੰਦ ਨਹੀਂ ਕਰਦਾ ਤਾਂ ਆਪਾਂ ਸੋਮਵਾਰ ਨੂੰ ਇੱਕ ਵੱਡਾ ਪ੍ਰੋਟੈਸਟ ਕਰਾਂਗੇ, ਆਪਾਂ 9 ਸੈਕਟਰ ਘੇਰਾਂਗੇ ਜੀ। ਅਗਰ ਸਾਡੀ ਗੱਲ ਉਹ ਨਹੀਂ ਸੁਣਦੇ, ਆਪਾਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਚਲਾਨ ਕੱਟਣੇ ਬੰਦ ਕਰੋ।
ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਵੱਲੋਂ ਅੱਜ ਟੈਕਸੀ ਭਾਈਚਾਰੇ ਨੂੰ, ਜਿਹੜੇ ਡਰਾਈਵਰ ਵੀਰ ਨੇ, ਉਹਨਾਂ ਨੂੰ ਇੱਕ ਵੱਡੀ ਕਾਲ ਸੀਗੀ। ਚੰਡੀਗੜ੍ਹ ਸੈਕਟਰ 25 ਰੈਲੀ ਗਰਾਊਂਡ ਦੇ ਵਿੱਚ ਇਕੱਤਰਤਾ ਹੁੰਦੀ ਹੈ, ਭਗਵੰਤ ਮਾਨ ਹੋਰਾਂ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਗੱਲ ਵੀ ਆਉਂਦੀ ਹੈ ਤੇ ਇਸੇ ਯੂਨੀਅਨ ਨੂੰ ਜਿਹੜੀ ਟਰਾਈ ਸਿਟੀ ਡਰਾਈਵਰ ਯੂਨੀਅਨ ਹੈ, ਉਹਨਾਂ ਦਾ ਸਹਿਯੋਗ ਵੀ ਮਿਲਿਆ ਹੈ। ਤਾਂ ਇਸ ਯੂਨੀਅਨ ਦੇ ਚੰਡੀਗੜ੍ਹ ਤੋਂ ਪ੍ਰਧਾਨ ਨੇ ਅਮਨਦੀਪ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਕੀ ਹੋਰ ਆਪਣਾ ਭਾਈਚਾਰਾ ਜਿਹੜਾ ਡਰਾਈਵਰ ਵੀਰ ਨੇ ਉਹ ਖੜੇ ਨੇ, ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਗਰੀਬਾਂ ਦੀ, ਡਰਾਈਵਰਾਂ ਦੀ ਆਵਾਜ਼ ਚੱਕਣ ਲਈ ਦੇਸ਼ ਦਾ ਚੌਥਾ ਸਤੰਭ ਹੋ ਤੇ ਤੁਸੀਂ ਆਪਦਾ ਫਰਜ਼ ਨਿਭਾ ਰਹੇ ਹੋ। ਬੜੇ ਵੱਡੇ ਵੱਡੇ ਨਿਊਜ਼ ਚੈਨਲ ਜਿਹੜੀ ਆਵਾਜ਼ ਸਾਡੀ ਪਹੁੰਚਣੀ ਚਾਹੀਦੀ ਆ ਉਹ ਪਹੁੰਚਣੀ ਨਹੀਂ ਆਉਂਦੀ, ਕਿਉਂਕਿ ਸਾਨੂੰ ਤੇ ਪ੍ਰਸ਼ਾਸਨ ਨੂੰ ਤੇ ਸਾਡੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਮੀਡੀਆ ਹੁਣ ਸਾਡਾ ਵੱਡਾ ਮੀਡੀਆ ਜਿਹੜਾ ਉਹ ਵਿਕ ਚੁੱਕਿਆ।
ਸਾਡੀ ਕੋਈ ਗਰੀਬਾਂ ਦੀ ਆਵਾਜ਼ ਨਹੀਂ ਸੁਣ ਰਿਹਾ ਜੀ। ਨਾ ਐਗਰੀਗੇਟਰ ਪਾਲਿਸੀ ਜਿਹੜੇ ਕਾਨੂੰਨ ਬਣਾਏ ਆ, ਨਾ ਤਾਂ ਉਹਨਾਂ ਨੂੰ ਕੰਪਨੀਆਂ ਮੰਨਦੀਆਂ ਨੇ, ਨਾ ਪੰਜਾਬ ਸਰਕਾਰ ਮੰਨ ਰਹੀ ਹੈ, ਨਾ ਸਟੇਟ ਮੰਨ ਰਹੀ ਹੈ ਹਰਿਆਣੇ ਦੀ, ਨਾ ਚੰਡੀਗੜ੍ਹ ਪ੍ਰਸ਼ਾਸਨ ਮੰਨ ਰਿਹਾ। ਜਦੋਂ ਚੰਡੀਗੜ੍ਹ ਪ੍ਰਸ਼ਾਸਨ ਕਹਿੰਦਾ ਕਿ ਅਸੀਂ ਸਭ ਤੋਂ ਵਧੀਆ ਸਰਵਿਸ ਦਿੰਦੇ ਹਾਂ, ਐਡਮਿਨਿਸਟ੍ਰੇਸ਼ਨ ਬਹੁਤ ਵਧੀਆ ਸਾਡਾ ਹੈਗਾ, ਇੱਥੇ ਬਾਈ ਜੀ ਸ਼ਰੇਆਮ ਸਵਾਰੀਆਂ ਚੱਕੀਆਂ ਜਾ ਰਹੀਆਂ ਨੇ ਵਾਈਟ ਪਲੇਟ ਤੇ, ਵਾਈਟ ਪਲੇਟ ਦੀ ਬਾਈਕ ਚੱਲ ਰਹੀ ਹੈ ਇੱਥੇ। ਕੋਈ ਜਿਹੜਾ 1980 ਮੋਟਰ ਵਹੀਕਲ ਐਕਟ ਹੈ ਜਾਂ ਸਾਡਾ ਐਗਰੀਗੇਟਰ ਪਾਲਿਸੀ ਹੈ, ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਨਿੱਜੀ ਵਾਹਨ ਨੂੰ ਕੋਈ ਵੀ ਕਮਰਸ਼ੀਅਲ ਯੂਜ਼ ਨਹੀਂ ਕਰ ਸਕਦਾ। ਤੇ ਇੱਥੇ ਸ਼ਰੇਆਮ ਓਲਾ ਉਬਰ ਕੰਪਨੀਆਂ ਦੇ ਵਿੱਚ ਯੂਪੀ, ਐਚਪੀ, ਰਾਜਸਥਾਨ, ਹਿਮਾਚਲ, ਏਪੀ, ਸਾਰੀ ਅਦਰ ਸਟੇਟ ਦੀਆਂ ਗੱਡੀਆਂ ਜਿਹੜੀਆਂ ਇੱਥੇ ਚੱਲ ਰਹੀਆਂ ਨੇ ਓਲਾ ਉਬਰ 'ਚ, ਉਹਦੇ ਬਰਾਬਰ ਹੀ ਵਾਈਟ ਪਲੇਟ ਦੇ ਵਿੱਚ ਨਾਲ ਹੀ ਬਾਈਕ ਚੱਲ ਰਹੀ ਹੈ। ਹਿਮਾਚਲ ਦੀ ਗੱਡੀ ਵੀ ਚੱਲ ਰਹੀ ਹੈ।
ਜਦੋਂ ਚੱਲਦੀ ਹੁੰਦੀ ਹੈ, ਜਦੋਂ ਇਹ ਚੱਲਦੀ ਹੁੰਦੀ ਹੈ ਜੀ, ਜਦੋਂ ਇਹ ਵਾਈਟ ਪਲੇਟ ਵਾਲੇ ਜਿਹੜੇ ਹੈਗੇ ਆ, ਤਾਂ ਉਦੋਂ ਤੁਸੀਂ ਮਿਲ ਕੇ ਰੋਕਦੇ ਨਹੀਂ ਜੀ ਉਹਨਾਂ ਨੂੰ?
ਅਸੀਂ ਵਿਰੋਧ ਕਰਦੇ ਹਾਂ ਜੀ। ਅਸੀਂ ਕਈ ਗੱਡੀਆਂ ਰੋਕੀਆਂ, ਟ੍ਰਿਬਿਊਨ ਚੌਂਕ ਹੈ, 43 ਬੱਸ ਸਟੈਂਡ ਹੈ, 17 ਬੱਸ ਸਟੈਂਡ ਹੈ, ਬਲਾਬਲਾ ਐਪ ਤੇ ਬਹੁਤ ਸਾਡਾ ਕੰਮ ਘਾਣ ਹੋ ਰਿਹਾ ਜੀ। ਮੇਰੀ ਰਿਹਾਇਸ਼ ਦਿੱਲੀ ਵੀ ਹੈ, ਦਿੱਲੀੋਂ ਵੀ ਬਹੁਤ ਚਲਾਨ ਕਰਾਏ ਆ, ਕਰਨਾਲ ਬਾਈਪਾਸ ਤੋਂ, ਪਾਣੀਪਤ ਤੋਂ। ਇਕੋ ਚੱਲ ਰਹੀ ਹੈ ਇੱਥੋਂ, ਅੰਬਾਲੇ ਦੀ ਇਕੋ ਬਹੁਤ ਚੱਲ ਰਹੀ ਹੈ ਵਾਈਟ ਪਲੇਟ ਦੀ। ਜਦੋਂ ਅਸੀਂ ਰੋਕਦੇ ਹਾਂ ਜੀ, ਉਹਦੇ 'ਚ ਨਾ ਜੀ ਸਭ ਤੋਂ ਵੱਡਾ ਪੰਗਾ ਇਹ ਹੈ ਕਿ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਹੈ, ਉਹਦੇ ਕੋਲ ਐਸਟੀਏ ਕੋਲ ਪਾਵਰ ਹੈ ਚਲਾਨ ਕੱਟਣ ਦੀ। ਐਸਟੀਏ ਕੋਲ ਸਿਰਫ ਇੱਕ ਬੰਦਾ ਹੈ ਜੀ, ਠੀਕ ਹੈ ਜੀ, ਉਹ ਸੈਣੀ ਸਾਹਿਬ ਸਾਡੇ ਹੈਗੇ ਨੇ ਉਹ। ਤੇ ਉਹ ਰਵਿੰਦਰ ਸਿੰਘ ਸੈਣੀ ਜੀ ਕਹਿੰਦੇ ਆ ਜੀ ਮੈਨੂੰ ਤਾਂ ਇਹਨਾਂ ਨੇ ਪਾਸਿੰਗ ਦਾ ਵੀ ਕੰਮ ਦਿੱਤਾ ਹੋਇਆ, ਮੇਰੇ ਕੋਲ ਤਾਂ ਇੱਕ ਦਿਨ ਚਲਾਨ ਕਰਾ ਲਓ। ਜੇ ਕੋਈ ਅਸੀਂ ਗੱਡੀ ਫੜਦੇ ਹਾਂ ਜੀ, ਜੇ ਉੱਥੇ ਪੁਲਿਸ ਵਾਲਾ ਕੋਈ ਖੜਾ ਹੈ, ਜੇ ਉਹਨੂੰ ਅਸੀਂ ਪੀਸੀਆਰ ਤੇ ਫੋਨ ਕਰਕੇ ਬੁਲਾਉਂਦੇ ਹਾਂ, ਫੋਨ ਆ ਕੇ ਉਹ ਸਾਡਾ ਨਾਮ ਤਾਂ ਨੋਟ ਕਰ ਲੈਂਦਾ, ਕੰਪਲੇਂਟ ਨੋਟ ਕਰ ਲੈਂਦਾ, ਬਟ ਉਹ ਥਾਣੇ ਨੂੰ ਮਾਰਕ ਕਰ ਦਿੰਦਾ ਔਰ ਸਾਨੂੰ ਕਹਿੰਦਾ ਜੀ ਸਾਡੇ ਕੋਲ ਰਾਈਟ ਨਹੀਂ। ਥਾਣੇ ਜਾਂਦੇ, ਥਾਣੇ ਵਾਲੇ ਕਹਿੰਦੇ ਸਾਡੇ ਕੋਲ ਰਾਈਟ ਨਹੀਂ, ਤੁਸੀਂ ਐਸਟੀਏ ਡਿਪਾਰਟਮੈਂਟ ਕੋਲ ਜਾਓ ਜਾਂ ਸੈਕਟਰੀ ਸਾਹਿਬ ਕੋਲ ਜਾਓ।
ਫਿਰ ਲੋਕ ਐਵੇਂ ਹੀ ਕਹੀ ਜਾਂਦੇ ਚੰਡੀਗੜ੍ਹ ਦੀ ਪੁਲਿਸ ਸਖਤ ਬਹੁਤ ਹੈ ਜੀ, ਬੈਲਟ ਨੂੰ ਹੱਥ ਪਾ ਲੈਂਦੇ ਆ ਜੀ, ਕਦੇ ਕੁਝ ਕਰਦੇ ਆ ਜੀ।
ਮੈਂ ਕਹਿ ਰਿਹਾ ਜੀ, ਜਿਹੜੀ ਚੰਡੀਗੜ੍ਹ ਦੀ ਪੁਲਿਸ ਹੈ ਜਾਂ ਐਡਮਿਨਿਸਟ੍ਰੇਸ਼ਨ ਹੈ, ਉਹ ਸਿਰਫ ਗਰੀਬ ਨੂੰ ਮਾਰਨ ਲਈ ਬਣਿਆ ਹੋਇਆ। ਜੇ ਸਾਡਾ ਕਮਰਸ਼ੀਅਲ ਪਲੇਟ ਵਾਲਾ ਕੋਈ ਪੀਲੀ ਪਲੇਟ ਵਾਲਾ ਉਹਨੂੰ ਦਿਖ ਜਾਂਦਾ ਹੈ, ਦੂਰੋਂ ਦੇਖ ਲੈਂਦੇ ਵੀ ਲੈ ਬਈ ਇਹਦੇ ਤਾਂ ਵਰਦੀ ਨਹੀਂ ਪਾਈ, ਇਹਦੇ ਨੇਮ ਪਲੇਟ ਨਹੀਂ ਲਾਈ, ਉਹਦਾ ਵਿਚਾਰੇ ਦਾ 1000 ਰੁਪਏ ਦਾ ਚਲਾਨ। ਜਦੋਂ ਚੰਡੀਗੜ੍ਹ ਪ੍ਰਸ਼ਾਸਨ ਨੇ 34 ਰੁਪਏ ਦਾ ਰੇਟ ਕੱਢਿਆ ਪਰ ਕਿਲੋਮੀਟਰ ਦਾ, 2022 31 ਮਾਰਚ ਦਾ ਨੋਟੀਫਿਕੇਸ਼ਨ ਹੈ, ਆਨਲਾਈਨ ਵੀ ਚੈੱਕ ਕਰ ਸਕਦੇ ਹੋ ਤੁਸੀਂ। ਉਹ 34 ਰੁਪਏ ਅਸੀਂ ਏਸੀ ਟੈਕਸੀ ਦਾ ਰੇਟ ਆ, ਉਹ ਸਾਨੂੰ ਮਿਲਦਾ ਕਿੱਥੇ ਹੈ? ਕਿਹੜੇ ਪੰਜਾਬ ਦੇ ਟੈਕਸ ਸਟੈਂਡ ਤੇ ਮਿਲਦਾ ਹੈ? ਕਿਹੜੀ ਐਪ ਤੇ ਮਿਲਦਾ ਹੈ? ਕਿਹੜਾ ਰੇਟ ਸਾਨੂੰ ਪ੍ਰਸ਼ਾਸਨ ਦੇ ਰਿਹਾ ਜਾਂ ਕਿਹੜਾ ਸਾਨੂੰ ਕਸਟਮਰ ਦੇ ਕੇ ਜਾ ਰਿਹਾ? ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ 25 ਰੁਪਏ ਸਾਡਾ ਮਿਨੀਮਮ ਰੇਟ ਤੈਅ ਕਰੋ ਤਾਂ ਸਾਡਾ ਘਰ ਦਾ ਗੁਜ਼ਾਰਾ ਚੱਲੂਗਾ। ਜਿਹੜੇ ਰੇਟ ਸਾਨੂੰ 8 ਰੁਪਏ ਮਿਲ ਰਹੇ ਹੈ, ਉਹ 8 ਰੁਪਏ 'ਚ ਤਾਂ ਸਾਡਾ ਨਿੱਜੀ ਵਾਹਨ ਵੀ ਨਹੀਂ ਚੱਲਦਾ ਜਿਸ ਰੇਟ ਤੇ ਅਸੀਂ ਚਲਾਈ ਜਾ ਰਹੇ ਹਾਂ। ਇਸ ਟਾਈਮ ਜਿਹੜਾ ਪ੍ਰਸ਼ਾਸਨ ਆ, ਜਿਹੜਾ ਸਾਡਾ ਹੁਣ ਇੱਥੇ ਬੂਮ ਦੀ ਤਰ੍ਹਾਂ ਲੋਕ ਪੜ੍ਹਿਆ ਲਿਖਿਆ ਬੰਦਾ ਜਿਹੜਾ ਡਰਾਈਵਰ ਬਣ ਗਿਆ, ਉਹਨੇ ਗੱਡੀਆਂ ਆਪ ਪਾਲੀਆਂ, ਡਰਾਈਵਰ ਨਹੀਂ ਉਹ ਆਪ ਹੀ ਓਨਰ ਹੈ। 2019 ਦੇ ਵਿੱਚ ਓਲਾ ਉਬਰ ਦੀਆਂ ਇੱਥੇ ਕੰਪਨੀਆਂ ਆਪ ਦੀਆਂ ਚੱਲਦੀਆਂ ਸੀਗੀਆਂ ਜੀ, ਗੱਡੀਆਂ ਆਪਦੀਆਂ ਚੱਲਦੀਆਂ ਸੀ, ਡਰਾਈਵਰ ਸੀ ਅਸੀਂ। ਉਹ ਕੋਵਿਡ ਤੋਂ ਬਾਅਦ ਉਹਨਾਂ ਨੇ ਬੰਦ ਕਰ ਲਈਆਂ। ਉਦੋਂ ਰੇਟ 28 ਰੁਪਏ ਪਰ ਕਿਲੋਮੀਟਰ ਚੱਲਦਾ ਸੀ ਜਦੋਂ ਇਹਨਾਂ ਦੀਆਂ ਆਪਣੀਆਂ ਸੀਗੀਆਂ। ਉਸ ਤੋਂ ਬਾਅਦ ਇਹਨਾਂ ਨੇ ਬੰਦ ਕਰਤੀਆਂ, ਜਦੋਂ ਅਸੀਂ ਪਾ ਲਈਆਂ, ਹੁਣ ਰੇਟ 8 ਰੁਪਏ ਕਿਲੋਮੀਟਰ ਹੈ ਜੀ। ਰੇਟ ਉਦੋਂ ਸੀਐਨਜੀ ਦਾ 40 ਰੁਪਏ ਸੀ, ਰੇਟ 28 ਰੁਪਏ ਸੀ, ਅੱਜ 24 ਆ ਗਈ, 22 ਤੋਂ 34 ਰੁਪਏ ਸੀਗਾ ਜੀ। ਕੀ 23 22 22 2022 ਤੋਂ ਬਾਅਦ ਕੀ ਮਹਿੰਗਾਈ ਦਰ ਨਹੀਂ ਵਧੀ? ਕੀ ਖਾਣ ਪੀਣ ਦੀਆਂ ਚੀਜ਼ਾਂ ਦੇ ਮਹਿੰਗਾਈ ਦਰ ਨਹੀਂ ਵਧੀ? 4 ਗੁਣਾ ਤੱਕ ਵੱਧ ਗਏ ਜੀ ਰੇਟ ਉਹਨਾਂ ਦਾ। ਮਾਚਿਸ ਦੀ ਡੱਬੀ ਦਾ ਰੇਟ ਵੀ 10% ਵਧਿਆ ਤੇ ਸਾਡਾ ਰੇਟ ਹਰ ਸਾਲ ਹਰ 3 ਮਹੀਨਿਆਂ ਬਾਅਦ 10% ਘਟ ਜਾਂਦਾ। ਜੇ ਇਹਦਾ ਅਸੀਂ 10,000 ਰੁਪਏ ਦੇ ਵਿੱਚ ਅਪ ਡਾਊਨ ਦਿੱਲੀ ਜਾਂਦੇ ਸੀ, ਉਹ ਅੱਜ ਅਸੀਂ 2500 ਰੁਪਏ 'ਤੇ ਜਾ ਰਹੇ ਹਾਂ ਛੋਟੀ ਗੱਡੀ। ਦੱਸੋ ਸਾਡਾ ਕਿੱਥੇ ਗੁਜ਼ਾਰਾ ਹੋਊਗਾ ਜਿਹ 'ਚ ਸਾਡਾ ਖਰਚਾ ਹੀ 2000 ਰੁਪਏ ਹੈ ਔਰ ਪ੍ਰਾਈਵੇਟ ਗੱਡੀ ਸ਼ਰੇਆਮ 500 ਰੁਪਏ ਸਵਾਰੀ ਲੈ ਕੇ ਜਾ ਰਹੀ ਹੈ ਜੀ।
ਟੋਲ ਅਸੀਂ ਦੇਣੀ ਹੈ, ਸਟੇਟ ਟੈਕਸ ਅਸੀਂ ਪੰਜਾਬ ਦਾ ਦੇਣਾ, ਹਰਿਆਣਾ ਦਾ ਟੋਲ ਟੈਕਸ ਦੇਣਾ ਹੈ, ਦਿੱਲੀ ਦੀ ਐਮਸੀਡੀ ਦੇਣੀ ਹੈ, ਟੋਲ ਦੇਣੇ ਹੈ, ਫਿਰ ਕਿਵੇਂ ਗੁਜ਼ਾਰਾ ਹੋਊਗਾ ਜੀ?
ਨਹੀਂ, ਪਤਾ ਇਹ ਵੀ ਲੱਗਦਾ ਜੀ, ਕਹਿੰਦੇ ਇੱਥੇ ਜਿਹੜੇ ਟੈਕਸੀ ਸਟੈਂਡਾਂ ਦੀ ਹੁਣ ਬੋਲੀ ਵਗੈਰਾ ਹੋਈ ਹੈ, ਗੱਲ ਹਮੇਸ਼ਾ ਚੰਡੀਗੜ੍ਹ ਦੀ ਹਰਿਆਣਾ ਤੇ ਪੰਜਾਬ ਦੀ ਰਹੀ ਹੈ ਵੀ 70-30 ਦਾ ਰੇਸ਼ੋ ਜਾਂ ਇਸ ਤਰ੍ਹਾਂ ਹਨਾ, ਪਰ ਹੁਣ ਕਹਿੰਦੇ ਜੀ ਹਿਮਾਚਲੀਆਂ ਨੇ ਸਾਰੇ ਇੱਥੇ ਜੀ ਬੋਲੀਆਂ ਚੱਕੀਆਂ।
ਬਾਈ ਜੀ, ਇੱਥੇ ਨਾ ਜਿਵੇਂ ਸਾਡਾ ਰੇਲਵੇ ਸਟੇਸ਼ਨ ਹੈ ਜੀ, ਮਾਜਰੀ ਚੌਂਕ ਹੈ ਪੰਚਕੂਲੇ ਦੇ ਵਿੱਚ, 43 ਬੱਸ ਸਟੈਂਡ, 17 ਬੱਸ ਸਟੈਂਡ, ਸਾਡਾ ਅਲੈਂਟੇ ਮਾਲ ਤੇ ਸਾਡਾ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਚੰਡੀਗੜ੍ਹ ਮੋਹਾਲੀ ਦਾ ਸਾਡਾ ਏਅਰਪੋਰਟ ਹੈ, ਇਹਦੇ ਵਿੱਚ ਹਿਮਾਚਲ ਵਾਲਿਆਂ ਨੇ ਜਾਂ ਅਦਰ ਸਟੇਟ ਵਾਲਿਆਂ ਨੇ ਆ ਕੇ ਇੱਥੇ ਸਟੈਂਡ ਲੈ ਲਏ ਆਪਦੇ, ਠੀਕ ਹੈ ਜੀ। ਉਹ ਟੂਰ ਐਂਡ ਟਰੈਵਲ ਤੇ ਸਾਡੇ ਹੀ ਪੰਜਾਬੀ ਭਰਾਵਾਂ ਦੇ, ਸਾਡੀ ਸਵਾਰੀ ਸ਼ਹਿਰ ਦੀ, ਸਾਡੇ ਸਟੇਟ ਦੀ, ਚਾਹੇ ਉਹ ਪੰਜਾਬ ਦੀ ਲਾ ਲਓ, ਮੋਹਾਲੀ ਦੀ ਲਾ ਲਓ, ਖਰੜ ਦੀ ਲਾ ਲਓ, ਚਾਹੇ ਪੰਚਕੂਲਾ ਦੀ ਲਾ ਲਓ, ਚਾਹੇ ਉਹ ਚੰਡੀਗੜ੍ਹ ਦੀ ਲਾ ਲਓ, ਸਾਡੇ ਸ਼ਹਿਰ ਦੀ, ਸਾਡੇ ਸਟੇਟ ਦੀ ਸਵਾਰੀ ਸਾਨੂੰ ਹੀ 2-2 ਹਜ਼ਾਰ ਰੁਪਏ ਦੇ ਕਮਿਸ਼ਨ 'ਚ ਵੇਚੀ ਜਾਂਦੇ ਆ। ਤੇ ਸਾਡੇ ਡਰਾਈਵਰ ਭਰਾ ਵੀ ਏਡੇ ਪਾਗਲ ਆ, ਉਹ ਜਾਈ ਜਾਂਦੇ ਆ ਜੀ। ਉਹ ਆਉਂਦੇ ਆ ਉੱਥੋਂ 5000 ਰੁਪਏ 'ਚ ਡ੍ਰੌਪ ਕਰਨ, ਸਾਡੇ ਵਾਲੇ ਸ਼ਿਮਲੇ ਡ੍ਰੌਪ ਕਰਨ 2000 ਰੁਪਏ 'ਚ ਚਲੇ ਜਾਂਦੇ ਆ। ਫਿਰ ਉੱਥੇ ਪਾਰਕਿੰਗ ਦੇ ਪੈਸੇ ਦਿੰਦੇ ਆ, ਫਿਰ ਉਹਨਾਂ ਨੂੰ ਪਰਚੀ ਕਟਾਉਂਦੇ ਯੂਨੀਅਨ ਦੀ, ਫਿਰ ਉਹਨਾਂ ਦੇ ਹੱਥ ਪੈਰ ਜੋੜਦੇ ਆ ਜੀ ਮੈਨੂੰ ਵਾਪਸੀ ਦੇ ਦਿਓ। ਫਿਰ ਸਾਡੇ ਗਰੁੱਪਾਂ 'ਚ ਡਿਬੇਟਾਂ ਪਾਉਂਦੇ ਵੀ ਮੈਂ ਆ ਗਿਆ ਸੀ ਬਾਈ ਜੀ, ਇੱਥੇ ਖੜਾ ਕੱਲ੍ਹ ਦਾ ਪਰਸੋਂ ਦਾ ਖੜਾ, ਦਿੱਲੀ ਕਿਤੇ ਵੀ ਆ ਲਓ। ਜਿਹੜਾ ਵਨ ਵੇ ਦਾ ਕੰਮ ਹੋ ਰਿਹਾ ਜੀ, ਉਹ ਸਾਡੇ ਲਈ ਕੋਹੜ ਹੈ। ਇਹ ਵਨ ਵੇ ਸਾਡੇ ਲਈ ਬੰਦ ਕਰ ਰਿਹਾ। ਅਸੀਂ ਚੰਡੀਗੜ੍ਹ ਪ੍ਰਸ਼ਾਸਨ ਕੰਨੀ ਨੂੰ ਵੀ ਕਹਿ ਰਹੇ ਹਾਂ ਔਰ ਹਿਮਾਚਲ ਨੂੰ ਵੀ ਕਹਿ ਰਹੇ ਹਾਂ ਕਿ ਜਿਹੜੀਆਂ ਯੂਨੀਅਨਾਂ ਉਹ ਕਹਿੰਦੀਆਂ ਨੇ ਸਾਡੇ ਸਟੇਟ ਦੀ ਸਵਾਰੀ ਸਾਡੀ ਹੋਣੀ ਚਾਹੀਦੀ ਹੈ। ਅਸੀਂ ਬਿਲਕੁਲ ਐਗਰੀ ਕਰਦੇ ਹਾਂ ਜੀ, ਬਿਲਕੁਲ ਹੋਣੀ ਚਾਹੀਦੀ ਹੈ। ਫਿਰ ਤੁਸੀਂ ਇੱਥੇ ਆ ਕੇ ਨਾ ਨਾ ਚੱਕੋ, ਇਹ ਸਾਡੀ ਸਟੇਟ ਹੈ। ਇੱਥੋਂ ਚੱਕਦੇ ਆ ਤਾਂ ਪ੍ਰਸ਼ਾਸਨ ਸਾਡੇ ਦੇ ਉੱਤੇ 23-24 ਦੇ ਪਰਚੇ ਦਰਜ ਕਰ ਦਿੰਦੇ ਆ, ਸਾਨੂੰ ਸ਼ਰਾਰਤੀ ਅਨਸਰ ਕਹਿੰਦੇ ਆ। ਫਿਰ ਅਸੀਂ ਦੱਸੋ ਕਿਵੇਂ ਬੰਦ ਕਰਾਈਏ?
ਇਹ ਵੀ ਇੱਕ ਵੱਖਰੀ ਜਿਹੜੀ ਹੈਗੀ ਹੈ ਤੁਹਾਡੀ ਇੱਕ ਮੁਸ਼ਕਲ ਹੈਗੀ ਹੈ ਹਿਮਾਚਲ।
ਹਿਮਾਚਲ ਸਰਕਾਰ, ਪੰਜਾਬ ਸਰਕਾਰ ਦੀ ਨਿਖੇਧੀ ਕਹੂੰਗਾ ਮੈਂ। ਪੰਜਾਬ ਸਰਕਾਰ ਦੇ ਸੀਐਮ ਸਾਹਿਬ ਨੂੰ ਹੰਬਲ ਰਿਕੁਐਸਟ ਕਰੂੰਗਾ, ਜੇ ਹਿਮਾਚਲ 'ਚ ਜਾਂ ਉੱਤਰਾਖੰਡ 'ਚ ਜਾਂ ਕਿਤੇ ਵੀ ਸਾਨੂੰ ਕੋਈ ਚੀਜ਼ ਖਰੀਦਣ ਦਾ ਹੱਕ ਨਹੀਂਗਾ, ਜ਼ਮੀਨ ਖਰੀਦਣ ਦਾ, ਪਲਾਟ ਖਰੀਦਣ ਦਾ, ਹੋਟਲ ਖਰੀਦਣ ਦਾ, ਤੇ ਉਹ ਸਾਡੀ ਸਟੇਟਾਂ ਜਾ ਕੇ ਖਰੀਦ ਰਹੇ ਆ ਤੇ ਅਸੀਂ ਸੁੱਤੇ ਪਏ ਆ ਸਾਰਾ। ਮੈਂ ਦੇਖੋ, ਮੈਂ ਕਿਸੇ ਜਾਤ ਨੂੰ, ਬਰਾਦਰੀ ਨੂੰ, ਕਿਸੇ ਧਰਮ ਨੂੰ ਕੁਝ ਕਹਿਣਾ ਨਹੀਂ ਚਾਹੁੰਦਾ। ਮੈਂ ਕਹਿ ਰਿਹਾ ਜੀ ਅਦਰ ਸਟੇਟ ਦਾ ਜੋ ਬੰਦਾ ਸਾਡੇ ਸਟੇਟ ਤੋਂ ਬਾਹਰ ਦਾ, ਉਹਨੂੰ ਇੱਥੇ ਘਰ ਕਿਉਂ ਲੈ ਕੇ ਜਾਣ ਦਿੱਤਾ ਜਾ ਰਿਹਾ ਹੈ? ਉਹਨੂੰ ਅੱਡੇ ਬਣਾ ਕੇ ਕਿਉਂ ਦਿੱਤੇ ਜਾ ਰਹੇ ਹੈ? ਉਹ ਕੰਮ ਕਰਨ ਆ ਰਿਹਾ, ਦਿੱਲੀਓਂ ਆ ਰਿਹਾ, ਯੂਪੀਓਂ ਆ ਰਿਹਾ, ਕਿਤੋਂ ਵੀ ਆ ਰਿਹਾ, ਸਾਡਾ ਡਰਾਈਵਰ ਭਰਾ ਹੈ। ਸਾਡੇ ਨਹੀਂ ਉਹਦੇ ਲਈ ਇੱਥੇ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ, ਰੋਟੀ ਚਾਹ ਪਾਣੀ ਸਾਡੇ ਨਾਲ ਆਵੇ, ਸਾਡੇ ਨਾਲ ਪਿਆਰ ਨਾਲ ਰਵੇ, ਅਸੀਂ ਰਹਿਣ ਨੂੰ ਤਿਆਰ। ਬਟ ਉਹ ਸਾਡੇ ਸ਼ਹਿਰ ਤੋਂ ਸਵਾਰੀ ਨਹੀਂ ਚੱਕੇਗਾ। ਅਸੀਂ ਰੇਲਵੇ ਸਟੇਸ਼ਨ ਤੋਂ, ਅਲਾਂਟੇ ਮਾਲ ਤੋਂ, ਮਾਜਰੀ ਚੌਂਕ ਤੋਂ ਤੇ ਏਅਰਪੋਰਟ ਤੋਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਸਾਡੇ ਪ੍ਰੀਪੋਰਟ ਬੂਥ ਲਵਾ ਦੇਣ ਤੇ ਵਨ ਵੇ ਡ੍ਰੌਪ ਬਿਲਕੁਲ ਬੰਦ ਕਰਾ ਦੇਣ। ਤੇ ਡਰਾਈਵਰ ਵੀਰਾਂ ਨੂੰ ਵੀ ਕਵਾਂਗੇ ਕਿ ਜੇ ਯੂਨੀਅਨ ਨਾਲ ਚੱਲਣਾ ਹੈ ਤਾਂ ਅਪ ਡਾਊਨ ਦੀ ਡਿਊਟੀ ਲੈ ਕੇ ਜਾਓ। ਤੁਸੀਂ ਸ਼ਿਮਲੇ ਜਾਂਦੇ ਹੋ, 5-6 ਹਜ਼ਾਰ ਰੁਪਏ 'ਚ ਜਾਓ, ਉੱਥੇ ਡ੍ਰੌਪ ਕਰਕੇ ਘਰੇ ਵਾਪਸ ਆ ਜਾਓ ਬਸ। ਤੁਹਾਡੀ ਲੜਾਈ ਹੋਊਗੀ ਨਹੀਂ।
ਇਹਦੇ ਵਿੱਚ ਬਾਈ ਜਿਹੜੀ ਤੁਹਾਡੀ ਇਹ ਸਮੱਸਿਆ ਹੈ, ਜਿੱਥੇ ਇਹਦੇ ਵਿੱਚ ਤਾਂ ਸਰਕਾਰਾਂ ਦੀ ਇਨਵੋਲਵਮੈਂਟ ਜ਼ਰੂਰੀ ਹੈ, ਉੱਥੇ ਤੁਹਾਡੇ ਡਰਾਈਵਰ ਭਾਈਚਾਰੇ ਦੀ ਬਹੁਤ ਵੱਡੀ ਗਲਤੀ ਹੈ। ਤੁਹਾਡੇ 'ਚ ਏਕਾ ਨਹੀਂ ਬਾਈ, ਜਦੋਂ ਤੱਕ ਸਾਡੇ 'ਚ, ਕਿਉਂਕਿ ਸਾਡੇ ਵੈਸੇ ਹੀ ਸਾਡਾ ਪੰਜਾਬੀ ਭਾਈਚਾਰਾ ਜਿੱਥੇ ਵੀ ਦੇਖ ਲਈਏ ਸਾਡੇ 'ਚ ਏਕਾ ਨਹੀਂ। ਜਦੋਂ ਅਸੀਂ ਲੀਡਰ ਵੀ ਚੁਣਨਾ ਹੁੰਦਾ ਨਾ, ਚੰਗੇ ਲੀਡਰ ਦੀ ਗੱਲ ਕਰਦੇ ਹਾਂ, ਲੱਤਾਂ ਖਿੱਚਣੇ ਵਾਲੇ ਪਹਿਲਾਂ ਆ ਜਾਂਦੇ। ਇਸੇ ਤਰ੍ਹਾਂ ਹੁਣ ਡਰਾਈਵਰ ਭਾਈਚਾਰਾ ਅਗਲਾ ਕਹਿੰਦਾ ਜੀ ਐਂ ਕਰੋ, ਜੇ 5000 ਦਾ ਰੇਟ ਆ, ਅਗਲਾ ਕਹਿੰਦਾ ਮੈਂ 4500 'ਚ ਚੱਲਦਾ, ਮੈਨੂੰ ਦੇ ਦਿਓ।
ਮੈਂ ਤੁਹਾਡੀ ਗੱਲ ਨੂੰ ਬਿਲਕੁਲ ਐਗਰੀ ਕਰਦਾ ਜੀ। ਉਹਦੇ ਵਿੱਚ ਨਾ ਜੀ 4500 ਰੁਪਏ ਵਾਲੇ ਜਿਹੜੇ ਹੈਗੇ, ਉਹ ਸਾਰੇ ਏਜੰਟ ਹੈ। ਅਸਲ 'ਚ ਨਾ WhatsApp ਤੇ ਗਰੁੱਪ ਬਣ ਗਏ ਜੀ, ਗਰੁੱਪਾਂ ਨੇ ਸਾਡਾ ਮਾਰ ਕਰਤਾ ਜੀ ਕੰਮ। ਜੇ ਕੋਈ ਮੰਨ ਲਓ ਮੈਂ ਬੈਠਾ, ਮੈਂ 100 ਬੰਦੇ ਨੂੰ ਜੋੜ ਕੇ ਮੈਂ ਗਰੁੱਪ ਬਣਾ ਲਿਆ, ਉਹਦੇ 'ਚ ਉਹ ਫਿਰ ਜਿੱਥੇ ਵੀ ਡਿਊਟੀ ਪਈ ਜਾਂਦੀ ਹੈ, ਮੈਂ ਤਾਂ ਜਾਣਾ ਨਹੀਂ, ਮੈਂ 4500 ਦੀ ਚੱਕੀ, ਉਹਦੇ 'ਚ ਵੀ 1500 ਕਮਿਸ਼ਨ ਕਰਵਾ ਲੈਣਾ। 3000 ਰੁਪਏ ਜਿਹੜਾ ਜਾ ਰਿਹਾ, ਉਹ ਤਾਂ ਮਰੂਗਾ ਹੀ ਮਰੂਗਾ ਭੁੱਖਾ, ਉਹ ਮਰ ਵੀ ਰਿਹਾ ਤੇ ਛਿੱਤਰ ਵੀ ਖਾ ਰਿਹਾ ਜਾ ਕੇ। ਤੇ ਹਿਮਾਚਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਔਰ ਇੱਕ ਮੈਂ ਵਾਰਨਿੰਗ ਵੀ ਦੇ ਰਿਹਾ ਤੁਹਾਡੇ ਥਰੂ ਕਿ ਸਾਡੀ ਤੜ ਤੇ ਸਾਡੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ। ਚੈੱਕ ਕਰਨੀ ਹੈ ਤੜ ਤੁਸੀਂ ਚੈੱਕ ਕਰ ਸਕਦੇ ਹੋ, ਸਬਰ ਦਾ ਬੰਨ੍ਹ ਸਾਡਾ ਟੁੱਟ ਗਿਆ। ਅਸੀਂ ਸ਼ਰੇਆਮ ਤੁਹਾਨੂੰ ਕਹਿ ਰਹੇ ਹਾਂ ਕਿ ਬੇਨਤੀ ਵੀ ਕਰ ਰਹੇ ਹਾਂ ਕਿ ਬਾਈ ਜੀ, ਤੁਸੀਂ ਉੱਥੋਂ ਆਪਣੇ ਅਪ ਡਾਊਨ ਦੀ ਸਵਾਰੀ ਭੇਜੋ ਇੱਥੇ, ਉਹ ਡ੍ਰੌਪ ਕਰੇ ਤੇ ਵਾਪਸ ਜਾਏ। ਉਹਨੂੰ ਕੋਈ ਡਰਾਈਵਰ ਨੂੰ ਹੋਰ ਕੋਈ ਉਹਦੀ ਗੱਡੀ ਖਰਾਬ ਹੋ ਜਾਂਦੀ ਹੈ ਜਾਂ ਉਹਦੇ ਨਾਲ ਕੋਈ ਪਰੇਸ਼ਾਨੀ ਹੁੰਦੀ ਹੈ, ਸਾਨੂੰ ਕਾਲ ਕਰ ਸਕਦਾ ਹੈ ਕਿਸੇ ਵੀ ਬੰਦੇ ਨੂੰ, ਯੂਨੀਅਨ ਨੂੰ। ਪਰ ਜੇ ਉਹ ਸੋਚੇ ਕਿ ਅਸੀਂ ਰੇਲਵੇ ਸਟੇਸ਼ਨ ਤੋਂ ਵੀ 200 ਗੱਡੀ ਖੜ੍ਹ ਕੇ ਅਸੀਂ ਭਰਾਂਗੇ ਤੁਹਾਡੇ ਤੋਂ, ਜੋ ਕੁਝ ਹੁੰਦਾ ਉਹ ਕਰ ਲਓ, ਫਿਰ ਅਸੀਂ ਕਰਨਾ ਜਾਣਦੇ ਹਾਂ। ਅਸੀਂ ਸਿਰਫ ਅਜੇ ਡਰਾਈਵਰ ਜਾਤ ਦੀ ਇੱਕ ਬਰਾਦਰੀ ਦੀ ਇੱਜ਼ਤ ਕਰ ਰਹੇ ਹਾਂ, ਬਸ ਸਿਰਫ ਉਸ ਦੀ ਸ਼ਰਮ ਹੈ ਸਾਨੂੰ ਕਿ ਅਸੀਂ ਕਿਸੇ ਗੱਡੀ ਦਾ ਨੁਕਸਾਨ ਕਰਾਂਗੇ ਤਾਂ ਉਹ ਸਾਡੇ ਹੀ ਗੱਡੀ ਹੈ, ਵਿਚਾਰਾ ਰੋਜ਼ਗਾਰ ਕੰਮ ਕਰਨ ਲਈ ਆਇਆ ਹੋਇਆ ਤੇ ਉਹ ਡਰਾਈਵਰ ਦਾ ਕੋਈ ਕਸੂਰ ਨਹੀਂ। ਪਰ ਉਹਨੂੰ ਜਿਹੜੇ ਸ਼ਰਾਰਤੀ ਅਨਸਰ ਯੂਨੀਅਨ ਹੈ, ਹਿਮਾਚਲ ਦੀਆਂ ਜਿਹੜੀਆਂ ਯੂਨੀਅਨ ਹੈ ਤੇ ਉਹਨਾਂ ਦਾ ਪ੍ਰਸ਼ਾਸਨ ਜਿਹੜਾ ਸਾਥ ਦਿੰਦਾ, ਉਹਨਾਂ ਨੂੰ ਮੈਂ ਵਾਰਨਿੰਗ ਦੇ ਰਿਹਾ, ਜਿਹੜਾ ਉਹ ਡਰਾਈਵਰ ਗਰੀਬਾਂ ਨੂੰ ਜਿਹੜੀ ਤੁਸੀਂ ਸ਼ਹਿ ਦੇ ਰਹੇ ਹੋ ਨਾ ਕਿ ਜਾ ਕੇ ਤੂੰ ਕਰਦੇ, ਅਸੀਂ ਕਰ ਲਾਂਗੇ, ਇਹ ਕਰ ਲਾਂਗੇ, ਉਹ ਕਰ ਲਾਂਗੇ, ਤੇ ਉਹ ਫਿਰ ਬਾਅਦ ਦੇ ਵਿੱਚ ਭੁਗਤਣਾ ਤੁਹਾਨੂੰ ਪਏਗਾ। ਲਾਅ ਐਂਡ ਆਰਡਰ ਨੂੰ ਵੀ ਚੰਡੀਗੜ੍ਹ ਕਹਿ ਰਹੇ ਆ, ਐਸਟੀਏ ਸਾਹਿਬ ਨੂੰ ਵੀ ਕਹਿ ਰਹੇ ਆ, ਸਟੇਟ ਟਰਾਂਸਪੋਰਟ ਕਮਿਸ਼ਨਰ ਨੂੰ ਵੀ ਕਹਿ ਰਹੇ ਆ ਕਿ ਸੁਧਰ ਜੋ ਜੀ, ਜਾਗ ਜੋ, ਸਰਕਾਰਾਂ ਸਾਡੇ ਕੰਨੀ ਸੋਚ ਲੈਣ। ਜੇ ਅਸੀਂ ਸਰਕਾਰਾਂ ਬਣਾਉਣੀਆਂ ਜਾਣਦੇ ਹਾਂ, ਸਰਕਾਰਾਂ ਤਾਰਨੀਆਂ ਵੀ ਜਾਣਦੇ ਹਾਂ, ਔਰ ਅਸੀਂ ਉਹ ਕੌਮ 'ਚ ਪੈਦਾ ਹੋਏ ਆ, ਅਸੀਂ ਪੱਗਾਂ ਬੰਨੀਆਂ ਤੇ ਇਹਨਾਂ ਦੀ ਲਾਜ ਤੇ ਇਹਨਾਂ ਦਾ ਜਿਹੜਾ ਰੁਤਬਾ ਹੈ ਉਹ ਬਰਕਰਾਰ ਰੱਖਾਂਗੇ। ਜੇ ਸਾਨੂੰ ਕਿਸੇ ਵੀ ਤਰੀਕੇ ਨਾਲ ਸ਼ਹੀਦੀਆਂ ਵੀ ਦੇਣੀਆਂ ਪਏ, ਅਸੀਂ ਸ਼ਹੀਦੀਆਂ ਵੀ ਦੇਣ ਨੂੰ ਤਿਆਰ ਹੈ, ਪਰ ਸਾਡਾ ਜਿਹੜਾ ਇਨਸਾਫ ਆ ਹੋਣਾ ਚਾਹੀਦਾ ਹੈ। ਐਗਰੀਗੇਟਰ ਪਾਲਿਸੀ ਦੇ ਹਿਸਾਬ ਨਾਲ 5 ਲੱਖ ਦਾ ਮੈਡੀਕਲ ਇੰਸ਼ੋਰੈਂਸ ਤੇ 10 ਲੱਖ ਦਾ ਟਰਮ ਇੰਸ਼ੋਰੈਂਸ ਹੋਣਾ ਚਾਹੀਦਾ ਹਰੇਕ ਡਰਾਈਵਰ ਦਾ। ਕਿਸੇ ਸਰਕਾਰ ਨੇ, ਕਿਸੇ ਯੂਨੀਅਨ ਨੇ, ਕਿਸੇ ਸਟੇਟ ਨੇ ਅੱਜ ਤਾਈਂ ਕਿਸੇ ਡਰਾਈਵਰ ਨੂੰ ਕੋਈ ਸਹੂਲਤ ਨਹੀਂ ਦਿੱਤੀ। ਆਯੁਸ਼ਮਾਨ ਕਾਰਡ ਸਾਡੇ ਨਹੀਂ ਬਣਦੇ। ਕਿਉਂ ਨਹੀਂ ਬਣਦੇ? ਓਲਾ ਉਬਰ ਵਾਲੇ ਸਾਨੂੰ ਪਾਰਟਨਰ ਬਣਾਈ ਬੈਠੇ ਐਪ 'ਚ। ਸਾਡੇ ਡਰਾਈਵਰ ਨੂੰ 85% ਬੰਦੇ ਨੂੰ ਤਾਂ ਪੜ੍ਹਨਾ ਹੀ ਨਹੀਂ ਆਉਂਦਾ। ਜਿਹੜਾ GST ਕੱਟਦੇ ਜੀ, ਇਹ ਕਹਿੰਦੇ ਜੀ ਤੁਹਾਡਾ 5 ਲੱਖ ਦਾ ਸਰਵਿਸ ਟੈਕਸ ਕੱਟਦੇ ਆ ਇਹ ਸਾਡੇ ਦਾ, ਉਹਦੇ 'ਚ ਇਹ ਕਹਿੰਦੇ ਆ ਵੀ ਜੇ ਤੁਹਾਡਾ 5 ਲੱਖ ਦੀ ਇਨਕਮ ਨਾ ਹੋਵੇ ਸਾਲ ਦੀ ਤਾਂ ਤੁਸੀਂ ਇਹਦੀ ਰਿਟਰਨ ਭਰੋ, ਰਿਟਰਨ ਭਰ ਕੇ ਉਹਦਾ ਰਿਬੇਟ ਵਾਪਸ ਲੈ ਲਓ। 90% ਡਰਾਈਵਰ ਦਾ ਰਿਟਰਨ ਹੀ ਨਹੀਂ ਭਰਦਾ ਤੇ ਉਹਨੇ ਵਾਪਸ ਕੀ ਸਵਾਹ ਲੈਣਾ? ਜਿਹੜੀ ਹਰੇਕ ਰਾਈਡ 'ਚੋਂ ਮੰਨ ਲਓ ਇੱਕ ਰਾਈਡ 'ਚੋਂ ਉਹਨੇ 5 ਰੁਪਏ ਗਏ, ਜੇ ਦਿਨ 'ਚ ਉਹਨੇ 50 ਰੁਪਏ ਵੀ ਚਲੇ ਗਏ ਤੇ ਸਾਲ ਦੇ ਕਿੰਨੇ ਹੋ ਗਏ ਜੀ? ਬੇੜਾ ਗਰਕ ਕਰ ਰੱਖਿਆ ਸਾਡਾ। ਸਾਡੀ ਕਿਸੇ ਸੁਣਵਾਈ ਨਹੀਂ, ਨਾ ਰੇਟ ਕੰਨੀਓ ਸੁਣਵਾਈ, ਨਾ ਅਵੈਧ ਬਾਈਕ ਕੰਨੀਓ ਸੁਣਵਾਈ, ਨਾ ਅਵੈਧ ਜਿਹੜੀ ਪ੍ਰਾਈਵੇਟ ਚੱਲ ਰਹੀ ਹੈ ਟੈਕਸੀ ਦੇ ਬਾਅਦ ਜਿਹੜੀਆਂ ਐਪਲੀਕੇਸ਼ਨਾਂ ਚੱਲ ਰਹੀਆਂ, ਬਲਾ ਬਲਾ ਜਿਹੜੀ ਹੈ ਸਭ ਤੋਂ ਵੱਡਾ ਘਾਣ ਹੈ ਚਿੱਟੀ ਪਲੇਟ ਤੇ ਜਿਹੜੇ ਜਿਹਦੇ ਕੋਲ ਕੋਈ ਲਾਇਸੈਂਸ ਨਹੀਂ, ਕਿਸੇ ਸਟੇਟ ਦਾ ਲਾਇਸੈਂਸ ਨਹੀਂ, ਕਿਸੇ ਭਾਰਤ ਸਰਕਾਰ ਦਾ ਲਾਇਸੈਂਸ ਨਹੀਂ, ਤੇ ਅਸੀਂ ਜਾਈਏ ਤੇ ਜਾਈਏ ਕਿੱਥੇ? ਤੇ ਸਾਨੂੰ ਆਹ ਜਿਹੜੇ ਮੋਰਚੇ ਕਰਨੇ ਪੈਂਦੇ, ਸਾਨੂੰ ਸ਼ੌਂਕ ਨਹੀਂ, ਸਾਡੀ ਮਜਬੂਰੀ ਹੋ ਗਈ।
ਬਿਲਕੁਲ, ਸੋ ਬਿਲਕੁਲ ਜਾਇਜ਼ ਮੰਗ ਹੈ ਜਿਹੜੀ ਹੈਗੀ। ਹਾਂਜੀ,
ਇੱਕ ਇਹ ਚੰਡੀਗੜ੍ਹ ਦੀ ਗੁੰਡਾਗਰਦੀ ਦੇਖੋ ਜੀ ਪੁਲਿਸ ਦੀ, ਕਿ ਵਰਦੀਆਂ ਦੇ ਚਲਾਨ ਇੰਨੇ ਕੱਟ ਰਹੀ ਹੈ ਕਿ ਮਤਲਬ ਕਿ ਸਾਡੇ ਡਰਾਈਵਰ ਭਰਾ, ਇੱਕ ਆਹ ਦੇਖੋ ਜੀ, ਆਹ ਮੁੰਡਾ ਹੈਗਾ ਜੀ, ਸਾਡਾ ਮੈਂਬਰ ਹੈਗਾ। ਹੁਣ ਦੱਸੋ ਜੀ ਇਹਦੀ ਵਰਦੀ 'ਚ ਕੀ ਕਮੀ ਹੈ? ਇਹ ਐਵੇਂ ਹੀ ਆਪਣੀ ਨੇਮ ਪਲੇਟ ਲਗਾ ਕੇ ਰੱਖਦਾ, ਐਵੇਂ ਹੀ ਵਰਦੀ ਪਾ ਕੇ ਰੱਖਦਾ, ਸਭ ਕੁਝ ਕਰਦਾ। ਇਹਦਾ ਪਰਸੋਂ 43 ਸੈਕਟਰ ਦੇ ਅੰਦਰ ਕੋਈ ਸਰਦਾਰ ਜੀ ਸੀਗੇ ਟ੍ਰੈਫਿਕ ਵਾਲੇ, ਕੌਣ ਸੀ? ਸ਼ੇਰ ਸਿੰਘ ਟ੍ਰੈਫਿਕ ਪੁਲਿਸ ਦੇ ਬੰਦੇ ਸੀਗੇ, ਉਹ ਇਹਨੂੰ ਵਿਚਾਰੇ ਨੂੰ ਰੋਕ ਕੇ ਇਹਦਾ ਚਲਾਨ ਕੱਟਤਾ। ਠੀਕ ਹੈ ਜੀ। ਇਹਨੇ ਪੁੱਛਿਆ ਵੀ ਸਰ ਵੀ ਮੇਰੀ ਗਲਤੀ ਕੀ ਹੈ? ਉਹਨਾਂ ਨੇ ਗਲਤੀ ਇਹਦੀ ਕੀ ਕੱਢੀ? ਉਹਨਾਂ ਕੋਲ ਕੁਛ ਉਹ ਉਹਨਾਂ ਨੂੰ ਸਮਝ ਨਹੀਂ ਆਇਆ ਕਿ ਮੈਂ ਗਲਤੀ ਕਿਵੇਂ ਕੱਢਾਂ ਇਹਦੀ। ਉਹਨਾਂ ਨੇ ਉਹਦੀ ਗਲਤੀ ਕੱਢੀ ਹੈ ਜੀ, ਲੁੱਪੀਆਂ ਨਹੀਂ ਹੈਗੀਆਂ ਤੇਰੀਆਂ।
ਅਸੀਂ ਡੀਐਸਪੀ ਹੈ ਇਹ ਡੀਐਸਪੀ ਹੈ ਕੋਈ, ਇਹ ਡੀਐਸਪੀ ਹੈ ਕੋਈ, ਇਹ ਐਸਐਸਪੀ ਹੈ ਕੋਈ, ਕੋਈ ਸਬ ਇੰਸਪੈਕਟਰ ਹੈ?
ਅੱਛਾ, ਉਹ ਕਹਿੰਦੇ ਵੀ ਮੋਢਿਆਂ ਦੇ ਉੱਤੇ ਉਹ ਨਹੀਂ ਲੱਗੇ,
ਇਹਦੇ ਕੋਈ ਫੀਤੀ ਸਟਾਰ ਲਾਉਣੇ ਆ ਤੁਸੀਂ ਇਹਦੇ ਤੇ?
ਕਹਿੰਦੇ ਜੀ ਇਹਦੀ
ਇੱਕ ਪੀਲੀ ਪਲੇਟ ਲਈ ਹੈ ਇਹਨੇ, ਕਮਰਸ਼ੀਅਲ ਪਲੇਟ ਆ। ਮੇਰੀ ਗੱਲ ਸੁਣੋ ਜੀ, ਮੰਨ ਲਓ ਇਹਨੇ ਵਰਦੀ ਨਹੀਂ ਵੀ ਪਾਈ, ਜਿਹੜੀ ਪੀਲੀ ਪਲੇਟ ਹੈ ਉਹ ਤਾਂ ਪਤਾ ਨਹੀਂ ਟੈਕਸੀ ਹੈ, ਤੇ ਜਿਹੜਾ ਇਹਦਾ ਚਲਾਊਗਾ ਉਹ ਡਰਾਈਵਰ ਹੈ ਜਾਂ ਮਾਲਕ ਉਹਦੇ ਵਿੱਚ, ਤੇ ਉਹਦੇ 'ਚ ਪ੍ਰਸ਼ਾਸਨ ਨੂੰ ਦਿੱਕਤ ਕੀ ਹੈ ਜੇ ਇਹਨੇ ਵਰਦੀ ਨਹੀਂ ਵੀ ਪਾਈ? ਜੇ ਪ੍ਰਸ਼ਾਸਨ, ਚੰਡੀਗੜ੍ਹ ਦੇ ਪ੍ਰਸ਼ਾਸਨ ਕੋਲ ਕੋਈ ਸਾਡਾ ਕਸਟਮਰ ਹੈ ਜਿਹੜਾ ਉਹ ਕੰਪਲੇਂਟਾਂ ਕਰ ਰਿਹਾ ਹੋਵੇ, ਬਈ ਜੀ ਇਹ ਤਾਂ ਸਾਡੀ ਬਦਤਮੀਜ਼ੀ ਕਰਦੇ ਆ ਜੀ, ਸਾਡੇ ਨਾਲ ਇਹ ਕਰਦੇ ਆ, ਕੋਈ ਕੰਪਲੇਂਟਾਂ, ਮੈਂ ਕਹਿੰਦਾ ਪਿਛਲੇ 1 ਸਾਲ ਦੀ ਕੋਈ ਡਿਟੇਲ ਕਢਾ ਕੇ ਦਿਖਾ ਦੇਣ ਸਾਡੇ ਖਿਲਾਫ ਕਿਸੇ ਕਸਟਮਰ ਨੇ ਕੰਪਲੇਂਟ ਕੀਤੀ ਹੋਵੇ। ਜਿਹੜੇ ਲੋਕਲ ਓਲਾ ਉਬਰ ਵੀ ਚੱਲ ਰਹੇ ਆ ਜਾਂ ਬਾਹਰ ਵੀ ਚੱਲ ਰਹੇ ਆ, ਸਾਡੇ ਖਿਲਾਫ ਕੋਈ ਕੰਪਲੇਂਟ ਨਹੀਂ। ਸਿਰਫ ਸਾਡੀਆਂ ਮੁੱਦਿਆਂ ਨੂੰ ਦਬਾਉਣ ਵਾਸਤੇ ਸਾਡੇ ਡਰਾਈਵਰਾਂ ਨੂੰ ਭਰਮਿਤ ਕਰ ਦਿੰਦੇ ਆ, ਉਹਨਾਂ ਨੂੰ ਚਲਾਨਾਂ ਲਈ ਕਹਿ ਦਿੰਦੇ ਆ। ਉਹ ਸਾਡੇ ਕੋਲ ਆਉਂਦੇ ਆ ਪ੍ਰਧਾਨਾਂ ਕੋਲੋਂ ਜੀ ਸਾਡੇ ਚਲਾਨ ਬੰਦ ਕਰਾ ਦਿਓ। ਤੇ ਵਰਦੀ ਦਾ ਚਲਾਨ ਮੈਂ ਦੱਸਦਾ ਜੀ, ਇੱਥੇ ਬਲੂ ਹੈ, ਪੰਜਾਬ 'ਚ ਗ੍ਰੇ ਹੈ ਜੀ, ਦਿੱਲੀ 'ਚ ਗ੍ਰੇ ਹੈ, ਯੂਪੀ 'ਚ ਖਾਕੀ ਹੈ ਜੀ।
ਮੈਂ ਉਹਨਾਂ ਦੇ
ਤੇ ਕਿਹੜੀ ਕਿਹੜੀ ਪਾਉਂਦੇ ਨੇ ਮੋਢੇ ਧਰਦੇ। ਹੁਣ ਮੈਨੂੰ ਇਹ ਦੱਸੋ ਜੀ, ਮੈਂ ਆਪਦੇ ਪਰਿਵਾਰ ਨਾਲ ਮੰਨ ਲਓ ਲੇਕ ਤੇ ਜਾ ਰਿਹਾ, ਮੇਰੇ ਕੋਲ ਤਾਂ ਸਾਧਨ ਮੇਰੀ ਟੈਕਸੀ ਗੱਡੀ ਹੈ ਨਾ, ਮੈਂ ਆਪਦੇ ਪਰਿਵਾਰ ਨਾਲ ਵਰਦੀ ਪਾ ਕੇ ਜਾਵਾਂ, ਨੇਮ ਪਲੇਟ ਲਾ ਕੇ ਜਾਵਾਂ, ਮੈਂ ਡਰਾਈਵਰ ਹਾਂ ਉਹਨਾਂ ਦਾ।
ਬਾਰਡਰ ਤੇ ਬਦਲੇ ਕਰੇਗੇ।
ਕਹਿੰਦੇ ਲੈ ਨਹੀਂ, ਤੁਸੀਂ ਪੀਲੀ ਪਲੇਟ 'ਤੇ ਬੈਠੇ ਨਾ, ਵਰਦੀ ਪਾ ਕੇ ਹੀ ਜਾਓਗੇ, ਚਾਹੇ ਤੁਸੀਂ ਕਿਸੇ ਦੇ ਭੋਗ ਤੇ ਜਾ ਰਹੇ ਹੋ, ਕਿਸੇ ਰਿਸ਼ਤੇਦਾਰ ਦੇ ਫੰਕਸ਼ਨ ਜਾ ਰਹੇ ਹੋ ਜਾਂ ਫੈਮਿਲੀ ਨਾਲ ਜਾ ਰਹੇ ਹੋ। ਜਦੋਂ ਪੁਲਿਸ ਵਾਲਾ ਵਰਦੀ ਪਾ ਰਿਹਾ ਹੈ, ਜਦੋਂ ਡਿਊਟੀ ਆਫ ਹੋ ਗਈ ਤਾਂ ਉਹ ਵਰਦੀ ਲਾਹ ਕੇ ਜਾਂਦਾ ਨਾ। ਤੇ ਜਦੋਂ ਸਾਡੀ ਡਿਊਟੀ ਆਫ ਹੋ ਗਈ, ਅਸੀਂ ਡਿਊਟੀ ਤਾਂ ਕਰ ਹੀ ਨਹੀਂ ਰਹੇ, ਤੇ ਉਸ ਤੋਂ ਬਾਅਦ ਅਸੀਂ ਆਪਣੀ ਵਰਦੀ ਪਾਈਏ ਨਾ ਪਾਈਏ, ਇਹ 'ਚ ਕੀ ਦਿੱਕਤ ਹੈ ਬਾਈ ਜੀ? ਔਰ ਮੰਨ ਲਓ 6-7 ਨੇ ਵਰਦੀ ਪਾ ਰਿਹਾ ਤੇ ਇਹਦੇ 'ਚ ਸਮੈਲ ਨਹੀਂ ਆਉਣ ਲੱਗ ਜੂਗੀ? ਇਹਨੇ ਧੋਣੀ ਨਹੀਂ ਇੱਕ ਦਿਨ, ਇੱਕ ਦਿਨ ਇਹ ਚਿਹਰਾ ਧੋਣ ਵਾਸਤੇ ਦੇ ਰਹੇ। ਜਦੋਂ ਤੁਸੀਂ ਇਹਨੂੰ ਰੇਟ ਨਹੀਂ ਦੇ ਰਹੇ, 8 ਰੁਪਏ 'ਚ ਗੱਡੀ ਚਲਾ ਰਹੇ ਹੋ, 7 ਰੁਪਏ ਦੀ ਗੱਡੀ 1 ਰੁਪਏ 'ਚ ਕਿਹੜਾ ਕੰਮ ਕਰ ਲੂਗਾ? ਨਾ ਤਾਂ ਘਰ ਦੇ ਰਾਸ਼ਨ ਪੂਰਾ ਹੋ ਰਿਹਾ, ਨਾ ਬੱਚਿਆਂ ਦੀ ਫੀਸ ਪੂਰੀ ਹੋ ਰਹੀ ਹੈ। ਸਾਨੂੰ ਕੁੱਟ-ਕੁੱਟ ਕੇ ਮਾਰਿਆ ਜਾ ਰਿਹਾ। ਅਸੀਂ ਕਹਿੰਦੇ ਪ੍ਰਸ਼ਾਸਨ ਨੂੰ, ਸਾਨੂੰ ਜਾਂ ਤਾਂ ਗੱਡੀਆਂ ਵਾਪਸ ਲੈ ਲਓ, ਚਿੱਟੀਆਂ ਪਲੇਟਾਂ ਚਲਵਾ ਦਿਓ, ਸਾਡੀਆਂ ਵਾਪਸ ਕਰਾਓ, ਲੋਨ ਤਾਂ ਕਲੀਅਰ ਕਰਵਾ ਦਿਓ। ਸਾਡੇ 2019 ਤੋਂ 22 ਤੋਂ ਜਿਹੜੇ ਗੱਡੀਆਂ ਅਸੀਂ ਲੋਨ ਤੇ ਲਈਆਂ 5-5 ਸਾਲ ਦੇ, ਅਸੀਂ ਤਾਂ ਭੁੱਖੇ ਮਰ ਰਹੇ ਹਾਂ। ਸਾਡਾ ਪ੍ਰਸ਼ਾਸਨ ਕਿ ਸਾਨੂੰ ਸਿਰਫ ਮਿੱਠੀ ਗੋਲੀ ਦੇ ਰਿਹਾ।
ਬਿਲਕੁਲ ਬਾਈ ਜੀ, ਹਾਂਜੀ।
ਜੀ ਉਹ ਸ਼ੇਰ ਸਿੰਘ ਦੀ ਨਾ ਸਾਡੇ ਕੋਲ ਬਕਾਇਦਾ ਵੀਡੀਓ ਹੈਗੀ ਹੈ। ਇਸ ਵਿਚਾਰੇ ਨੇ ਕਿਹਾ ਵੀ ਮੇਰਾ ਚਲਾਨ ਕਾਹਦੇ ਕੱਟ ਰਹੇ ਹੋ ਤੁਸੀਂ? ਉਹਨਾਂ ਕੋਲ ਕੋਈ ਚਲਾਨ ਕੱਟਣ ਦਾ ਮੁੱਦਾ ਨਹੀਂ ਸੀਗਾ, ਉਹਨਾਂ ਨੇ ਫੀਤੀਆਂ ਕਹਿਤੀਆਂ ਜੀ। ਉਸੀ ਟਾਈਮ ਇੱਕ ਪ੍ਰਾਈਵੇਟ ਨੰਬਰ ਬਾਈਕ ਆਂਦੀ ਹੈ, ਉਸ ਆਪਣਾ 43 ਸੈਕਟਰ ਤੇ ਵਕੀਲ ਨਿਕਲਦੇ ਆ ਤੇ ਉਹਨਾਂ ਨੇ ਬਾਈਕ ਕਰੀ ਸੀਗੀ। ਇਹਨਾਂ ਨੇ ਉਹਨੂੰ ਦਿਖਾਇਆ ਵੀ ਇਸਕਾ ਚਲਾਨ ਕਰੋ, ਜੋ ਇਹ ਵਾਈਟ ਪਲੇਟ ਮੋਟਰਸਾਈਕਲ ਜਾ ਰਹੀ ਹੈ, ਇਹ ਟੈਕਸੀ ਮੇਂ ਕਹਾਂ ਅਲਾਊਡ ਹੈ ਕਿ ਇਸਕਾ ਚਲਾਨ ਕਰੋ। ਉਸ ਟਾਈਮ ਸ਼ੇਰ ਸਿੰਘ ਜੀ ਕਹਿੰਦੇ ਕਿ ਸਾਡੇ ਕੋਲ ਰਾਈਟ ਨਹੀਂ ਹੈਗਾ ਜੀ ਚਲਾਨ ਕਰਨ ਦਾ। ਤੇ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਇੱਕ ਵਰਦੀ ਵਾਲਾ ਬੰਦੇ ਦਾ ਜਿਹੜਾ ਬਿਲਕੁਲ ਆਪਣੀ ਜਗ੍ਹਾ ਰਾਈਟ ਹੈ, ਤੁਸੀਂ ਉਹਦਾ ਚਲਾਨ ਕੱਟ ਰਹੇ ਹੈ। ਤੁਹਾਡੇ ਸਾਹਮਣੇ ਧੜੱਲੇ ਨਾਲ ਵਾਈਟ ਪਲੇਟ ਨੰਬਰ ਗੱਡੀ ਜਿਹੜਾ ਟੈਕਸੀ ਯੂਜ਼ ਕਰ ਰਿਹਾ, ਤੁਹਾਡੇ ਕੋਲ ਰਾਈਟ ਨਹੀਂ ਹੈਗਾ ਉਹਦਾ ਚਲਾਨ ਕੱਟਣ ਦਾ। ਦੂਸਰੀ ਗੱਲ ਬਾਈ ਜੀ, ਜਦ ਵੀ ਆਪਾਂ ਚੰਡੀਗੜ੍ਹ ਪ੍ਰੋਟੈਸਟ ਕਰਦੇ ਆ ਤੇ ਅਗਲੇ ਦਿਨ ਸਾਡੇ ਨਾਲ ਚਲਾਨ ਕੱਟਣੇ ਸਟਾਰਟ ਹੋ ਜਾਂਦੇ ਆ। ਤੇ ਅਸੀਂ ਜਦ ਟ੍ਰੈਫਿਕ ਵਾਲਿਆਂ ਨੂੰ ਪੁੱਛਦੇ ਵੀ ਤੁਸੀਂ ਸਾਡੇ ਚਲਾਨ ਕਿਸ ਗੱਲ ਤੋਂ ਕੱਟ ਰਹੇ ਆ, ਉਹ ਕਹਿੰਦੇ ਸਾਨੂੰ ਉੱਪਰੋਂ ਆਰਡਰ ਆਇਆ ਹੋਇਆ ਜੀ। ਉਹਨਾਂ ਨੂੰ ਪੁੱਛੋ ਵੀ ਉੱਪਰੋਂ ਆਰਡਰ ਆਇਆ ਤਾਂ ਤੁਸੀਂ ਟੈਕਸੀ ਵਾਲਿਆਂ ਦੇ ਚਲਾਨਾਂ ਨਾਲ ਪੂਰਾ ਕਰਨਾ।
ਵੀ ਜਿਹਨੂੰ ਤੇ ਕਦੀ ਕਹਿੰਦੇ ਬੂਟ ਨਹੀਂ ਪਾਇਆ, ਕਦੀ ਕਹਿੰਦੇ ਜਰਾਬ ਨਹੀਂ ਪਾਈ, ਕਦੇ ਕਹਿੰਦੇ ਤੁਸੀਂ ਨੇਮ ਪਲੇਟ ਨਹੀਂ ਲਗਾਈ। ਹੁਣ ਨਵਾਂ ਕੰਮ ਕਰ ਰਿਹਾ ਜੀ, ਤੁਸੀਂ ਲੁੱਪੀਆਂ ਨਹੀਂ ਲਗਾਈਆਂ। ਹੁਣ ਦੱਸੋ ਜੀ, ਅਸੀਂ ਜਾਈਏ ਤਾਂ ਜਾਈਏ ਕਿੱਥੇ? ਅਸੀਂ ਬਸ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਜੀ, ਜੇ ਉਹ ਆਪਣੀ ਇਹ ਚਲਾਨ ਕੱਟਣਾ ਬੰਦ ਨਹੀਂ ਕਰਦਾ ਤਾਂ ਆਪਾਂ ਸੋਮਵਾਰ ਨੂੰ ਇੱਕ ਵੱਡਾ ਪ੍ਰੋਟੈਸਟ ਕਰਾਂਗੇ, ਆਪਾਂ 9 ਸੈਕਟਰ ਘੇਰਾਂਗੇ ਜੀ। ਅਗਰ ਸਾਡੀ ਗੱਲ ਉਹ ਨਹੀਂ ਸੁਣਦੇ, ਆਪਾਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਚਲਾਨ ਕੱਟਣੇ ਬੰਦ ਕਰੋ।
ਆਹ ਦੇਖੋ ਜੀ, ਆਹ ਰੋਜ਼ ਗਾਰਡਨ ਦੀ ਹੈ ਜੀ, ਆਹ ਪ੍ਰਸ਼ਾਸਨ ਦੀ ਲਾਈਵ ਵੀਡੀਓ ਹੈ, ਦੇਖ ਲਓ ਤੁਸੀਂ।
ਇਹ ਸ਼ੇਰ ਸਿੰਘ ਜੀ?
ਹਾਂਜੀ, ਇਹ ਹੈ ਜੀ ਸ਼ੇਰ।
ਇਹ ਨਹੀਂ, ਇਹ ਸ਼ੇਰ ਸਿੰਘ ਨਹੀਂ ਜੀ, ਇਹ ਰੋਜ਼ ਗਾਰਡਨ ਦੀ ਹੈ।
ਅੱਛਾ,
ਆਹ ਮਤਲਬ ਆਪਣਾ ਜਿਹੜਾ ਰੋਜ਼ ਗਾਰਡਨ ਲੇਕ ਹੈ ਜੀ। ਆਹ ਦੇਖੋ ਜੀ, ਹੁਣ ਬੰਦਾ ਡਰਾਈਵਰ ਕੀ ਬੋਲ ਰਿਹਾ।
ਸਾਰਾ ਕੁਝ ਹੈਗਾ, ਕਾਗਜ਼ ਪੱਤਰ ਪੂਰੇ ਮੇਰੇ, ਸਾਰਾ ਕੁਝ ਹੈਗਾ ਏ। ਮੈਂ ਦਿਖਾ ਕਿਉਂ ਰਿਹਾ? ਮੈਨੂੰ ਰੋਕਿਆ ਕਿਹੜੀ ਗੱਲੋਂ, ਮੈਨੂੰ ਦੱਸੋ ਜੀ। ਮੈਂ ਆਪਣੀ ਗੱਡੀ ਦਾ ਓਨਰ ਆ। ਆ ਬਾਈਕ ਵਾਈਟ ਪਲੇਟਾਂ ਤੇ ਘੁੰਮ ਰਹੀਆਂ, ਉਹ ਤਾਂ ਅਸੀਂ ਰੋਕ ਨਹੀਂ ਰਹੇ। ਵੀਡੀਓ ਬਣਾਉਣ ਦਾ ਹੱਕ ਆ ਮੇਰਾ, ਦੱਸੋ।
ਵਕੀਲ ਸਾਹਿਬ ਆ ਰਹੇ ਆ ਜੀ।
ਅਸੀਂ ਫੈਮਿਲੀ ਨਾਲ ਮੈਂ ਘੁੰਮਣ ਆਇਆ, ਤੁਸੀਂ ਸਾਨੂੰ ਰੋਕ ਰਹੇ ਹੋ। ਆਹ ਦੇਖੋ, ਆਹ ਦੇਖੋ, ਉਹ ਵਕੀਲ ਸਾਹਿਬ ਨੇ ਵਾਈਟ ਪਲੇਟ ਤੇ ਕਰੀ, ਦੇਖੋ ਉਹ ਜਾ ਰਿਹਾ ਵਾਈਟ ਪਲੇਟ ਤੇ, ਉਹ ਵਾਈਟ ਪਲੇਟ ਤੇ ਦੇਖੋ ਜਾ ਰਿਹਾ ਤੇ ਆਹ ਯੈਲੋ ਪਲੇਟ ਨੂੰ ਰੋਕ ਰਹੇ ਨੇ। ਆਹ ਦੇਖੋ, ਯੈਲੋ ਪਲੇਟ ਨੂੰ ਰੋਕ ਰਹੇ, ਆਹ ਵਾਈਟ ਪਲੇਟ ਤੇ ਆ ਟੈਂਪਰੇਰੀ ਨੰਬਰ ਆ। ਆਹ ਦੇਖੋ
ਸੋ ਬਿਲਕੁਲ ਬਾਈ ਜੀ, ਇਹ ਤਾਂ ਸ਼ਰੇਆਮ ਧੱਕਾ ਹੀ ਦਿਸ ਰਿਹਾ। ਚੰਡੀਗੜ੍ਹ ਪ੍ਰਸ਼ਾਸਨ ਵੀ ਧੱਕੇ ਦੇ ਉੱਤੇ ਉਤਰਿਆ ਹੋਇਆ ਹੈ। ਸੋ ਉਸੇ ਨੂੰ ਲੈ ਕੇ ਸੋਮਵਾਰ ਦੀ ਜਿਹੜੀ ਚੇਤਾਵਨੀ ਵੀ ਬਾਈ ਜੀ ਹੋਰਾਂ ਨੇ ਦਿੱਤੀ ਹੈ, ਤਾਂ ਸਾਨੂੰ ਜਿਹੜੀ ਵੀਡੀਓ ਵੀ ਬਾਈ ਜੀ ਹੋਰਾਂ ਨੇ ਦਿਖਾਈ ਹੈ, ਤਾਂ ਜ਼ਰੂਰ ਇਸ ਦੇ ਉੱਤੇ ਐਕਸ਼ਨ ਲੈਣਾ ਬਣਦਾ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.